ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਜੀ। ਬਲੌਗ ਦੀ ਲੱਗੇ ਸ਼ੁਰੂਆਤ ਕਰਨ। ਜੌਂਡੀਅਰ ਚਲਿਆ ਗਿਆ ਬਾਈ ਹੈਰੋਂ ਲੈ ਕੇ, ਅੱਠ ਸੌ ਪਚਵੰਜਾ ਪਾ ਲਏ ਟੈਲਰ। ਗਿੰਦਾ ਵੀ ਆਣੇ ਵਾਲਾ, ਸਾਢੇ ਅੱਠ ਹੋ ਗਏ। ਰਾਤ ਇੱਕ ਖੱਤਾ ਰਹਿ ਗਿਆ ਤਾਂ ਆਪਣਾ ਕਰਾ ਲਾਣੇ ਤੇ ਉਹ ਜੀ ਲੱਗ ਜਾ ਪੈਣ ਬਾਈ। ਪਹਿਲਾਂ ਹੀ ਖੇਤ ਗਿੱਲੇ ਆ, ਚੱਲਦਾ ਨਹੀਂ ਹੈਗਾ। ਭਾਵੇਂ ਲਿਫਟ ਵਾਲੇ ਸੁਹਾਗੇ ਗੱਲ ਜਿੱਥੇ ਰਹਿ ਗਿਆ ਤਾਂ ਕਰੇ ਦੇ ਨਹੀਂ ਭਰਿਆ। ਮੋਟਾ ਮੋਟਾ ਜਿਹਾ ਮੈਂ ਪੱਧਰ ਆਇਆ ਬਾਈ ਕਰਕੇ। ਆਪਾਂ ਮਾਰਾਂ ਟੈਲਰ ਪਿੱਛੇ ਪਿੱਛੇ ਬਾ। ਹੈਰੋਂ ਲਾਸਟ ਹੈ ਬਾਈ, ਪਾੜ ਪਾੜ ਗਈ ਹੈਰੋਂ। ਆਪਾਂ ਨੂੰ ਮਨ ਬਣ ਗਿਆ ਸਵੇਰੀ ਮਾਰਨੇ, ਉਹਦਾ ਟੈਲਰ ਹੀ ਮਾਰਨੇ ਤੇ ਇਕੱਲੇ ਥੋੜੀ ਜਿਹੀ ਗੱਠਾਂ ਜੀਆਂ ਨਹੀਂ, ਮੈਂ ਚੱਲ ਵੜ ਦੇਗਾ। ਹੈਰੋ ਮਾਰ ਕੇ ਬਾਈ ਫਿਰ ਮੈਂ ਮਾਰਾਂ ਪਾੜ ਕੇ ਟੈਲਰ, ਮਾਰ ਕੇ ਰੋਟਾਵੇਟਰ, ਬਾ ਬੀਜ ਦੇਂਗੇ ਬਾਈ। ਆਪਣੀ ਸਮਾਂ ਬਾਹਾਂ ਹੋ ਜਾਏਗੀ ਬਾਈ। ਦੇਖੋ ਗਿਣੋ, ਦੂਰ ਪਹਿਲਾਂ ਹੈਰੋ ਹੋ ਗਈ, ਫਿਰ ਪਲਾਉ ਹੋ ਗਿਆ, ਫਿਰ ਰੋਟਾਵੇਟਰ ਹੋ ਗਿਆ ਪਾੜ ਗਾ, ਫਿਰ ਪਾੜ ਗਈ ਹੈਰੋ ਹੋ ਗਈ, ਫਿਰ ਪਾੜ ਕੇ ਕਲਟੀਵੇਟਰ ਹੋ ਗਏ, ਫਿਰ ਮਤਲਬ ਇਹ ਫਿਰ ਹੈਰੋਂ ਵੱਜ ਰਹੀ ਹੈ। ਇਸ ਤੋਂ ਬਾਅਦ ਟੈਲਰ ਲੱਗੇਂਗੇ, ਇਸ ਤੋਂ ਬਾਅਦ ਆਪਣਾ ਰੋਟਾਵੇਟਰ ਵੱਜੇਗਾ। ਅੱਠ ਦਸ ਬਾਹਾਂ ਪੈ ਜਾਏਗੀ ਬਾਈ। ਬਾਕੀ ਬਲੌਗ ਕੇ ਆਪਾਂ ਐਂਡ ਮੈਂ ਦੱਸਾਂਗੇ ਆਪਾਂ ਨੇ ਕਿੰਨੇ ਵਾਰੀ ਬਾਈ ਉਹ ਖੇਤ ਬਾਇਆ। ਚਲਾਂ ਬਾਈ, ਮਾਰਾਂ ਟੈਲਰ, ਲੈ ਚਲਾਂ ਅੱਠ ਸੌ ਪਚਵੰਜਾ। ਹਾਂਜੀ ਪੁੱਤ, ਆ ਗਿਆ। ਕਿਆ ਹੋ ਗਿਆ ਤੈਨੂੰ ਅੱਜ ਸਵੇਰੇ ਸਵੇਰੇ ਉੱਠ ਗਿਆ? ਹੂੰ, ਕਿੱਥੇ ਜਾ ਰਿਹਾ? ਹੂੰ, ਕਿੱਥੇ ਜਾ ਰਿਹਾ? ਜੌਂਡੀਅਰ ਤੋਂ ਚੱਲ ਰਿਹਾ। ਮਾਰਾ ਬੰਦਾ ਗੁੱਸਾ ਹੋ ਰਿਹਾ ਵੀ ਮੇਰੇ ਹੌਲੈਂਡ ਨੂੰ ਤਾਂ ਮੈਂ ਮਿਲ ਲਵਾਂ ਭੇਜ ਦਿਆਂ, ਘਰ ਤੇ ਬਾਹਰ ਰਹਾ, ਥਾਰੇ ਟਰੈਕਟਰ ਘਰਾਂ ਰਹਾਂਗਾ। ਚੱਲ ਰਿਹਾ ਬਾਈ ਕੰਮ ਟੈਲਰਾਂ ਦਾ, ਦੋ ਕਿੱਲੇ ਕਰਦੇ ਤਿਆਰ, ਤੜਲਾ ਕਿੱਲਾ ਵੀ ਦੂਰ ਕਰ ਦਿਆ, ਇਹ ਵੀ ਦੂਰ ਕਰ ਦਿਆ ਬਾਈ। ਅਗਲਾ ਹੈਰੋਂ ਬਾਇਆ ਖੜਿਆ, ਉਹ ਮੈਂ ਟੈਲਰ ਮਾਰਾਂ ਡੇਢ ਕਿੱਲੇ ਮਾ। ਉੱਪਰਲੇ ਮਾਹਲੇ ਕਰਾ ਲਾਣੇ ਨੂੰ ਰਹਿ ਰਿਹਾ। ਗਿੰਦਾ ਆ ਰਿਹਾ, ਗਿੰਦੇ ਨੂੰ ਕਰਿਆ ਫੋਨ। ਟਾਈਮ ਵੀ ਦਸ ਵੱਜ ਗਏ। ਆਪਾਂ ਲਾਵਾਂ ਬਾਈ ਜੌਂਡੀਅਰ ਲੈ ਕੇ ਟਰਾਲੀ ਪਰਾਂ, ਇੰਨਾ ਗਿੰਦਾ ਉਸ ਮਾ ਕਰਾ ਲਾਵੇ, ਬਾਅਦ ਮਾ ਹੈਰੋ ਮਾਰ ਲੈਂਗੇ। ਉਹ ਵੀ ਵਿਹਲਾ ਹੀ ਖੜਿਆ ਉਰੇ, ਫਿਰ ਬੀਜ ਲੱਦੇਂਗੇ ਬਾਈ ਬੰਦੇ ਆਪਣੇ। ਚਲਾਂ ਬਾਈ, ਸੁੱਖਾ ਮਾਰੇਗਾ ਟੈਲਰ ਅਗਲੇ ਖੇਤ ਮਾ, ਮੈਂ ਲੈ ਜਾਂ ਟਰੈਕਟਰ ਬੀਜ ਲੱਦਣੇ ਨੂੰ। ਤਾਇਆ ਵੀ ਪਹੁੰਚ ਗਿਆ ਬਾਈ, ਨੀਂਦਰ ਹਲੇ ਆਇਆ ਨਹੀਂ ਹੈਗਾ। ਤਾਏ ਵੱਢ ਕੱਖ ਫਿਰ ਨਬੇੜਾ ਆ ਰਿਹਾ ਲਾਟ। ਥਣ ਬਹੁਤ ਛੱਡੇ ਵੇ ਆ ਬਾਈ ਤਣਾ। ਖੜਿਆ ਆਪਣਾ ਜੌਂਡੀਅਰ ਇਕਵੰਜਾ ਜ਼ੀਰੋ ਪੰਜ ਫੋਰ ਬਾਈ ਫੋਰ।
ਕੱਢ ਦੀ ਬਾਈ ਹੈਰੋਂ। ਯੋ ਖੇਤ ਰਹਿ ਰਿਹਾ ਬਾਈ ਕਰਾ ਲਾਣੇ ਦੇ। ਗਿੰਦਾ ਕਰਿਆ ਮੈਂ ਹਲੇ ਥੋੜਾ ਲੇਟ ਆਵਾਂਗਾ। ਇਬ ਇੰਨਾ ਸੁੱਖਾ ਇਸਮਾ ਡੇਢ ਕਿੱਲੇ ਮੈਂ ਦੋਹਰ ਕੇ ਟੈਲਰ ਮਾਰੇਗਾ, ਇੰਨਾ ਗਿੰਦਾ ਆ ਜਾਏਗਾ। ਫਿਰ ਟੈਲਰ ਕੱਢ ਕੇ ਇਸੀ ਮੈਂ ਪਾ ਲੇਗਾ ਅੱਠ ਸੌ ਬਵੰਜਾ ਮੈਂ ਹੈਰੋਂ ਮਾਰ ਕੇ ਹੈਰੋਂ ਦਾ ਕੰਮ ਨਿਬੜ ਜਾਏ, ਇਹਨੂੰ ਘਰਾਂ ਛੱਡ ਦੇਗਾ। ਫਿਰ ਕਲਟੀਵੇਟਰ ਪਾ ਕੇ ਇਹਨੂੰ ਕਰਕੇ ਦੂਰ, ਫਿਰ ਪਰਾਂ ਦੇ ਆਪਾਂ ਲੱਗ ਜਾਏਂਗੇ ਬਾਈ ਬੀਜਣ। ਹਲੇ ਖਾਦ ਵੀ ਖੰਡਾਣਾ ਸਾਰੇ ਖੇਤ ਮਾ, ਡੀ ਏ ਪੀ ਤੇ ਸੁਪਰ। ਲਾਵਾਂ ਬਾਈ ਆਪਾਂ ਲੈ ਕੇ ਟਰਾਲੀ, ਬੀਜ ਲਦਵਾਵਾਂ, ਕੰਡਾ ਵੀ ਹੋਏਗਾ ਬੀਜ ਦਾ। ਲੈ ਬਾਈ ਲਾ ਦੀਆਂ ਟਰਾਲੀਆਂ ਦੋ, ਇੱਕ ਪੰਤਾਲੀ ਗਿਆਰਾਂ ਲਾ ਦਿਆ, ਇੱਕ ਜੌਂਡੀਅਰ ਲਾ ਦਿਆ। ਇਹ ਇੰਨਾ ਬਾਈ ਨੇ ਆਪਣੇ ਬੰਦੇ ਲੱਦੇ ਗੰਨਾ, ਇੰਨਾ ਆਪਾਂ ਜਾ ਕੇ ਆਵਾਂਗੇ ਭੋਗ ਮਾ। ਹੁਣ ਇੱਕ ਭੋਗ ਹੈ ਪਿੰਡ ਮਾ, ਖੁਸ਼ੀ ਅਖੰਡ ਪਾਠ ਖਲਾਇਆ ਬੰਦੇ ਨੇ, ਉਧਰ ਜਾ ਕੇ ਰੋਟੀ ਪਾਣੀ ਛਕ ਕੇ ਫਿਰ ਇੰਨਾ ਆਪਣਾ ਕੰਮ ਤਿਆਰ ਹੋ ਜਾਏਗਾ। ਖੜਿਆ ਬਾਈ ਆਪਣਾ ਇਕਵੰਜਾ ਜ਼ੀਰੋ ਪੰਜ, ਹਰਵਿੰਦਰ ਕੀ ਦਿਲ ਕੀ ਧੜਕਣ ਮੇਰੀ ਗੁੜੀਆ ਹੈਗੀ। ਪਿੱਛੇ ਖੜਿਆ ਬਾਈ ਪੰਤਾਲੀ ਗਿਆਰਾਂ। ਚਲਾਂ ਬਾਈ ਆਪਾਂ ਘਰਾਂ ਨੂੰ, ਇੰਨਾ ਟਾਈਮ ਨਹੀਂ ਹੈਗਾ ਆਪਣੇ ਵਾ। ਚਲ ਆ ਬਾਈ ਛੱਡ ਕੇ ਛੋੜ ਗਾ ਘਰਾਂ, ਕੌਣ ਛੋੜ ਗਾ ਬਈ? ਨੀਂਦਰ ਕਰ ਰਿਹਾ ਇਕੱਠੇ ਡੰਗਰਾਂ ਜੋਗੇ। ਨੀਂਦਰ ਕਾ ਵੀ ਬਾਈ ਤਕਰੀਬਨ ਸਾਰਾ ਕੰਮ ਖੇਤਾਂ ਕੰਪਲੀਟ ਹੈ, ਰੇਹ ਕਾ ਨਿਬੜ ਗਿਆ, ਦੈੜੀਆਂ ਦੂੜੀਆਂ ਸਾਰੀਆਂ ਇੱਕਸਾਰ ਹੋ ਗਈ ਦੀਆਂ। ਬਾਈ ਭੰਬੋਲਾਂ ਵਾਲੀ ਸਪਰੇਅ ਕਰਨੀ ਹੈ ਅੱਜ, ਮੈਂ ਇਹਨੂੰ ਦਵਾਈ ਲਿਆਣ ਦਿਆਂਗਾ, ਫਿਰ ਜਦ ਇਹਨੂੰ ਟਾਈਮ ਲੱਗੇ ਕਰੇਗਾ ਆਪੇ ਕਰੀਏ।
ਦਵਾਈ ਲਿਆ ਕੇ ਦੇ ਦੀ ਅੱਜ, ਮੇਰੇ ਵਾ ਵੀ ਟਾਈਮ ਨਹੀਂ ਹੈ।
ਕੋਈ ਨਹੀਂ, ਹਲੇ ਤਾਂ ਤੇਰੇ ਪਏ ਆ ਪੰਜ ਦਿਨ।
ਪੰਜ ਦਿਨ ਪਏ ਤੇਰੇ ਕਹਿਣੇ ਤੇ ਪਏ ਟੀਕੇ ਬਾਬਾ, ਮੈਨੂੰ ਹੋਰ ਨਹੀਂ ਕੰਮ ਹੈ।
ਕੋਈ ਬਾਤ ਨਹੀਂ, ਰਹਿਣਾ ਤੋਂ ਇਕੱਠੇ ਹੋ ਆਏ ਵੀ ਉਹ ਇੰਨਾ ਸੰਦਾ ਦਵਾਇਆ ਚਲਾਵਿਆ ਕੌਣ ਇਹਨੂੰ?
ਉਹ ਚਲਾ ਲੇਗਾ ਮੈਂ ਬਾਪੂ, ਉਹ ਚਲਾ ਲੇਗਾ, ਫਿਰ ਤਾਂ ਫਿਰ ਕਹੀ ਜਾ।
ਹਲੇ ਕਹਾ ਕੰਬਾਈਨ ਬੁੱਕ ਕਰਾ ਦੇ।
ਫਿਰ ਉਹ ਤਾਂ ਕਰਾਣੀ ਪੈਣੀ ਹੈ।
ਇਹਦਾ ਸੁੱਖਾ ਵੀ ਇਹ ਪੂਰਾ ਡਰਾਈਵਰ ਹੈ ਕੰਬਾਈਨ ਦਾ, ਆਪਾਂ ਮਸ਼ੀਨ ਲੈ ਲੈਣੀ ਹੈ ਵਾ। ਚਲਾਂ ਬਾਈ ਆਪਾਂ ਘਰਾਂ ਨੂੰ, ਹੱਸਣੇ ਖੇਲਣੇ ਸੌ ਬਾਤਾਂ। ਆ ਗਿਆ ਬਾਈ ਗਿੰਦਾ, ਪਹੁੰਚ ਗਿਆ, ਬਾਰਾਂ ਵੱਜ ਗਏ ਪੂਰੇ। ਗੁੜੀਆ ਨੂੰ ਸਕੂਲ ਛੱਡ ਕੇ ਆਇਆ ਪਹਿਲਾਂ, ਇੱਕ ਦੋ ਹੋਰ ਕੰਮ ਤੇ। ਆਪਾਂ ਹੋ ਗਏ ਬਾਈ ਤਿਆਰ, ਆਪਾਂ ਚਲੇ ਆਂ ਆਪਣੇ ਪਿੰਡ ਮਾ, ਖੁਸ਼ੀ ਅਖੰਡ ਪਾਠ ਹੈ ਉੱਥੇ। ਉਹਦੇ ਬਾਅਦ ਆ ਗਿਆ ਬਾਈ ਖਾਦ ਛਿੱਟेंगे। ਮਤਲਬ ਅੱਜ ਹੋ ਗਈ ਤਰੀਕ ਇਕੱਤੀ ਹਨਾ, ਕੱਲ੍ਹ ਨੂੰ ਗੰਨਾ ਬੀਜ ਦੇਣਾ ਹਰ ਹਾਲ ਮਾ, ਕੱਲ੍ਹ ਨੂੰ ਫਾਈਨਲ ਕੰਮ ਕਰ ਦੇਣਾ। ਦੋ ਤਰੀਕ ਕਾ ਮੀਂਹ ਦੱਸਿਆ ਵਾ, ਫਿਰ ਉੱਪਰ ਜਿੰਨੀ ਮਰਜ਼ੀ ਬਾਰਿਸ਼ ਪਈ ਜਾ, ਕੋਈ ਚੱਕਰ ਨਹੀਂ, ਛੋਟਾ ਖੇਤ ਹੈ, ਜੰਮਿਆ ਹੋਵੇਗਾ। ਨਾਲੇ ਨਿਊਰਸਾਂ ਕੇ ਦਿਨ ਤੋਂ ਮਤਲਬ ਚਾਹੇ ਇੱਟਾਂ ਰੱਖ ਦੇ ਗੰਨੇ ਉੱਪਰ, ਇੱਟਾਂ ਨੂੰ ਵੀ ਚੱਕ ਦੇਗਾ। ਚਲਾਂ ਬਾਈ, ਆਵਾਂ ਅਗਲੇ ਡਿਊਟੀ ਲਾ ਕੇ।
ਨਿਬੜ ਗਿਆ ਬਾਈ, ਕਰੇਗਾ ਆਪਣਾ ਕੰਮ। ਹੈਰੋ ਮਾਰ ਰਿਹਾ ਸੁੱਖਾ ਉੱਥੇ। ਹੈਰੋ ਮਾਰ ਕੇ ਫਿਰ ਉਹ ਕਲਟੀਵੇਟਰ ਮਾਰ ਦੇਗਾ ਬਸ ਉੱਪਰਲੇ ਡਾਬੜੇ ਮਾ। ਹੋ ਗਿਆ ਆਪਣਾ ਖੇਤ ਫਾਈਨਲ। ਰੋਟਾਵੇਟਰ ਦੇਖेंगे ਮਾਰੇਂਗੇ ਕਿ ਨਾ ਮਾਰ ਦੇਂਗੇ, ਥੋੜਾ ਹੋਰ ਬਰੀਕ ਪਾਊਡਰ ਬਣ ਜਾਏਗਾ। ਉਹ ਲੋਡ ਹੈ ਨਹੀਂ। ਰੋਟੀ ਰੂਟੀ ਖਿਲਾਵਾਂ ਬਾਈ ਗਿੰਦੇ ਨੂੰ, ਚਾਹ ਪਾਣੀ ਪਿਲਾਵਾਂ, ਫਿਰ ਉਹ ਜਾਏਗਾ। ਉਸ ਤੋਂ ਬਾਅਦ ਆਪਣੀ ਬੀਜ ਕੀ ਟਰਾਲੀ ਵੀ ਲੋਡ ਹੋਗੀ, ਉੱਥੇ ਵੀ ਆਪਾਂ ਜਾਣਾ, ਕੰਡਾ ਹੋਏਗਾ ਉਸਕਾ। ਜਤਿੰਦਰ ਫਤਿਹ ਵੱਢਿਆ ਬੀਜ ਆਪਾਂ ਨੇ। ਲੈ ਬਾਈ, ਲਾ ਦਿਆ ਦੋ ਲੱਖ ਰੁਪਈਆ ਆਪਾਂ ਨੇ, ਦੋ ਲੱਖ ਸੋਲਾਂ ਹਜ਼ਾਰ ਰੁਪਈਆ। ਰੱਸਾ ਲਿਆਏ ਬਾਈ ਆਪਾਂ ਇੱਕ ਕਿਲੋ ਨੌ ਸੌ ਨਾ ਨੌ ਸੌ ਚਾਲੀ ਗ੍ਰਾਮ ਕੁੱਲ ਰੱਸਾ ਲੈ ਕੇ ਆਏ ਆ ਬਾਈ। ਦੋ ਲੱਖ ਸੋਲਾਂ ਹਜ਼ਾਰ ਦਾ, ਦੋ ਲੱਖ ਤੀਹ ਹਜ਼ਾਰ ਰੇਟ ਦਾ ਕਿਲੋ ਦਾ, ਜੋ ਨੌ ਸੌ ਚਾਲੀ ਗ੍ਰਾਮ ਹੈ। ਦੋ ਸੌ ਸੋਲਾਂ ਰੁਪਈਏ ਦਾ ਰੱਸਾ ਲਿਆਏ ਬਾਈ ਆਪਾਂ। ਬੀਜ ਹੋ ਗਿਆ ਲੋਡ ਆਪਣਾ। ਟਰਾਲੀਆਂ ਆਪਾਂ ਲਾ ਕੇ ਤੇ ਸਵੇਰੇ ਦੋ ਪਾ ਦੇ ਪੜਾਕੇ ਤੇਰਾਂ ਦੋ ਸੌ ਪੈਂਤੀ ਕੇ। ਜੌਂਡੀਅਰ ਹੋ ਗਿਆ ਓਕੇ। ਲਿਆਵਾਂ ਬਾਈ ਕੁੱਥਾ ਖੇੜੀ ਕੰਡਾ ਕਰਾ ਕੇ ਇਹਨਾਂ ਦਾ ਦੋ ਟਰੈਕਟਰਾਂ ਦਾ, ਆਰਾਮ ਤੇ ਲੈ ਜਾਏਂਗੇ ਬਾਈ। ਕਰਾ ਕੇ ਕੰਡਾ ਇਸਕਾ, ਫਿਰ ਬਿਜਾਈ ਕरेंगे ਸ਼ੁਰੂ ਆਪਾਂ। ਜੇ ਬਾਈ ਘਟੇਗਾ ਗੰਨਾ ਤਾਂ ਹੋਰ ਵੱਢ ਲੈਂਗੇ, ਜੇ ਵਧੇਗਾ ਇਹਨੂੰ ਆਪਣਾ ਟਰਾਲੀ ਮੇਂ ਲੱਦ ਕੇ ਮਿੱਲ ਮਾ ਪਹੁੰਚਾ ਦੇਂਗੇ। क्या हाल है बच्ची?
बढ़िया।
ठीक से है?
हाँ, ठीक से।
बात सुना दे।
हाँ।
कब आ रही है नौकरी पे?
अब नहीं नौकरी पे आएंगे।
क्यों?
घर जाएंगे हम।
है तेरी गंदगी। ਪਹੁੰਚ ਗਏ ਬਾਈ ਕੰਡੇ ਪਰ, ਕੁੱਥਾ ਖੇੜੀ ਸੈਲਰ ਮਾ। ਟਰਾਲੀ ਦੇ ਟਾਇਰ ਮਾ ਇੱਕ ਮਾ ਹਵਾ ਘੱਟ ਹੈ, ਦੂਆ ਟਰੈਕਟਰ ਖੜ ਗਿਆ ਬਾਹਰ। ਖਾਲੀ ਕੰਡਾ ਕਰਾ ਲੈਂਗੇ ਆਪਾਂ ਕੱਲ ਨੂੰ ਦੋ ਟਰਾਲੀਆਂ ਦਾ। ਹੋਰ ਜੀ?
ਠੀਕ ਜੀ।
ਕਬ ਬੀਜੇਂਗੇ ਗੰਨਾ?
कल।
ਪੱਕਾ ਅੱਜ ਨਹੀਂ ਬੀਜਦੇ?
आज पहले काटेंगे।
ਸਫਾਈ ਕरेंगे, ਤਿਆਰੀ ਕरेंगे। ਦੇਖ ਬਾਈ, ਹੋ ਗਿਆ ਬਾਈ ਕੰਡਾ। ਇੱਕ ਮਾ ਹੋ ਗਿਆ ਬਾਈ ਪਚਾਨਵੇਂ ਕੁਆਂਟਲ ਅੱਸੀ ਕਿਲੋ।
ਹਾਂਜੀ।
ਇੱਕ ਮਾ ਹੋ ਗਿਆ ਉਨਾਸੀ ਕੁਆਂਟਲ ਪਚਾਸੀ ਕਿਲੋ। ਜੋ ਬੰਦਾ ਖੜਿਆ, ਪਹਿਲਾਂ ਕਰਾਇਆ ਬਾਈ ਆਪਾਂ ਨੇ ਇਕਵੰਜਾ ਜ਼ੀਰੋ ਪੰਜ ਦਾ, ਫਿਰ ਕਰਾਇਆ ਪੰਤਾਲੀ ਗਿਆਰਾਂ ਦਾ। ਜੋ ਇਕਵੰਜਾ ਜ਼ੀਰੋ ਪੰਜ ਕੀ ਪਰਚੀ ਹੈ, ਇਹ ਆਪਣੀ ਪੰਤਾਲੀ ਗਿਆਰਾਂ ਕੀ ਪਰਚੀ ਹੈ। ਆ ਗਿਆ ਬਾਈ ਬੀਜ ਖੇਤ ਮਾ।
ਇੱਕ ਟਰਾਲੀ ਉਰੇ ਖੜਾ ਦੇ ਆ ਬਾਈ, ਇੱਕ ਟਰਾਲੀ ਥੋੜੀ ਅੱਗੇ ਲਾ ਦੇ ਆ। ਮਾਰੇ ਬੰਦੇ ਕਹ ਰਹੇ ਰੋਟਾਵੇਟਰ ਮਾਰਨਾ ਨਹੀਂ ਹੈ, ਮੇਰਾ ਮਨ ਹੈ ਰੋਟਾਵੇਟਰ ਮਾਰੇਂਗੇ। ਮੇਰਾ ਮਨ ਹੈ ਜਿਹੜੇ ਨਹੀਂ ਗੱਚਲ ਹੈ ਨਾ, ਨਹੀਂ ਗੱਚਲ ਵੜ ਜਾਏ, ਬਰੀਕ ਹੋ ਜਾਏ, ਬਾਅਦ ਮੈਂ ਸੁਹਾਗਾ ਬਹੁਤ ਸੋਹਣਾ ਵੱਜੇਗਾ। ਮਤਲਬ ਜੇ ਆਪਾਂ ਨੇ ਨਾ ਰੋਟਾਵੇਟਰ ਮਾਰਿਆ ਫਿਰ ਸੁਹਾਗੇ ਮਾ ਸਵਾਦ ਨਹੀਂ ਆਣੇਗਾ। ਕੱਢਾਂ ਬਾਈ ਟਰਾਲੀ, ਉਹ ਦੋ ਬੰਦੇ ਇੱਧਰ ਆ ਗਏ ਆਪਣੇ। ਚੱਲ ਰਿਹਾ ਬਾਈ ਕੰਮ ਬੀਜ ਕੱਟਣੇਗਾ, ਟਰੈਕਟਰ ਪਾ ਲਿਆ ਅੱਠ ਸੌ ਪਚਵੰਜਾ, ਬੰਦੇ ਉੱਪਰ ਲਿਆਏ ਟਰਾਲੀ। ਕੱਟ ਰਹੇ ਆ ਬਾਈ ਬੀਜ। ਵਿੱਚ ਵਿੱਚ ਤੋਂ ਬਾਈ ਬਹੁਤ ਕੰਮ ਕੀ ਅੱਖ ਹੈ, ਇਸ ਤਰ੍ਹਾਂ ਇਹ ਪੋਰੀ ਹੈ ਦੇਖੋ, ਇੱਕ ਦੋ ਤਿੰਨ ਚਾਰ ਪੰਜ ਛੇ ਅੱਖਾਂ ਬਾਈ ਸਮਾਂ। ਵਿੱਚ ਵਿੱਚ ਯਾਰ ਗੰਨਾ ਖਰਾਬ ਹੈ, ਕਾਣਾ ਗੰਨਾ ਹੋਇਆ ਵਾ। ਦੇਖੋ ਇਸਕਾ ਅੱਖ ਹੈ ਉਹ ਜਮਾ ਖਤਮ ਅੱਖ ਹੈ, ਇਹਦੇ ਇਸਮਾ ਵੀ ਅੱਖ ਨਹੀਂ ਹੈਗੀ, ਇਹ ਜੰਮ ਜੇਗੀ ਅੱਖ। ਕੱਟ ਰਹੇ ਆ ਬਾਈ ਬੰਦੇ ਬੀਜ। ਟਾਈਮ ਹੋ ਗਿਆ ਸ਼ਾਮ ਦਾ। ਆਪਾਂ ਪਾਵਾਂ ਇਸਕੀਆਂ ਡੌਲਾਂ ਬਾਈ, ਜਿੱਥੇ ਤੇ ਆਪਾਂ ਨੇ ਬਾਹੀ ਵੀਆਂ ਡੌਲਾਂ ਡੋਲਾਂ ਪਾ ਕੇ ਸਵੇਰੇ ਮਾਰ ਕੇ ਰੋਟਾਵੀਟਰ ਮੁਰੇ ਮੁਰੇ ਗੈਲੀ ਗੈਲ ਰੋਟਾਵੀਟਰ ਚਲੀ ਜਾਏਗਾ, ਗੈਲੀ ਗੈਲ ਬਜਾਈ ਹੋਈ ਜਾਏਗੀ। ਭਤੀਜੇ ਆ ਗਏ ਬਾਈ ਦੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੋਰ ਪੁੱਤ?
ਹੋਰ ਵਧੀਆ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ। ਕਿਹੜਾ ਪਿੰਡ ਹੈ ਬਾਈ ਤੇਰਾ?
ਮਡੋਲੀ।
ਠੀਕ ਆ ਮੁੰਡਾ ਤੋਂ?
ਮੈਂ ਸੇਬੀ ਗਈ।
ਤੈਨੂੰ ਕਿਸਕੇ ਨਾਮ ਗੱਲ ਜਾਣਿਆ ਜਹਾ?
ਜਿਸ ਮਰਜ਼ੀ ਕੇ ਨਾਮ ਤੇ ਲਾ ਲਿਓ।
ਭਿੰਦੇ ਦਾ ਭਤੀਜਾ।
ਭਿੰਦੇ ਆ ਭਤੀਜਾ ਜੀ।
ਨਹੀਂ ਬਾਈ ਆਪਣੇ ਵਾਲੇ ਵੀ ਆ ਗਏ। ਹਾਂਜੀ ਪੁੱਤ, ਸਤਿ ਸ੍ਰੀ ਅਕਾਲ ਕਰ ਪੁੱਤ ਸਾਰਿਆਂ ਨੂੰ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਕਿਆ ਕਰ ਰਹੇ ਪੁੱਤ?
ਗੱਲਾਂ ਵੀਰ।
ਹਾਂਜੀ ਪੁੱਤ, ਸਤਿ ਸ੍ਰੀ ਅਕਾਲ ਕਰ।
ਸਤਿ ਸ੍ਰੀ ਅਕਾਲ ਮੈਂ ਬੋਲਤਾ।
ਹਰਵਿੰਦਰ ਦਾ ਨਿਕਲ ਗਿਆ ਬੂਟ,
ਬੋਲ ਨਹੀਂ ਨਿਕਲਾ, ਮਿੱਟੀ ਬਾਗ।
ਮਿੱਟੀ ਪੈ ਗਈ। ਅਮਰੂਦ ਖਾ ਰਿਹਾ ਹਾਂ।
ਇਹਦੇ ਏਦਾਂ।
ਚੱਲ ਰਿਹਾ ਬਾਈ ਕੰਮ ਬੀਜ ਕੱਟਣੇ ਦਾ। ਪਟਾਈ ਬਹੁਤ ਹੋਈ ਵੀ ਆ ਖੇਤ ਕੀ, ਪਟਾਈ ਫੁੱਲ ਹੋਈ ਵੀ ਆ, ਬਸ ਰੋਟਾਵੀਟਰ ਮਾਰਨਾ ਆਪਾਂ ਨੇ ਬਰੀਕ ਬਰੀਕ ਜਾ ਰੋਟਾਵੀਟਰ ਮਾਰ ਕੇ।
ਪਾਰਟੀ ਨਹੀਂ ਦੇ ਤਾਂ
ਪਾਰਟੀ ਤਾਂ ਹਮਨੇ ਕਿੱਦਣ ਕੇ ਦਾਦੀ ਬਿੱਲਣ ਕਾ ਢੋਲੀਏ ਆਇਆ।
ਮਨ ਤੋਂ ਦੀ ਨਹੀਂ ਹੈ। ਹੈਂ, ਮਨ ਤੋਂ ਦੀ ਨਹੀਂ।